ਹਾਂਜੀ ਬਾਈ ਜੀ, ਦੇਖੋ ਇਹ ਕੱਟੇ ਦੇ ਨਾਲ ਨੱਥ ਪਾਣੀ ਆ ਆਪਾਂ ਨੇ। ਦੇਖੋ ਕੱਟਾ, ਸਾਲ ਦਾ ਕੱਟਾ, ਦੇਖੋ ਵਧੀਆ ਐਨ ਮੋਹਰਾ 'ਚ ਬਹੁਤ ਵਧੀਆ ਕੱਟਾ ਇਹ। ਉਮਰ ਇਹਦੀ ਹੈਗੀ ਇੱਕ ਸਾਲ। ਇਹਦੇ ਪਾਣੀ ਆ ਨੱਥ, ਹੁਣ ਆਪਾਂ ਨੇ ਇਹਦੇ ਨੱਥ ਪਾਵਾਂਗੇ, ਹੁਣ ਦਿਖਾਉਂਦੇ ਆ ਫਿਰ ਨੱਥ ਪਾ ਕੇ। ਅੱਜ ਬਿਲਕੁਲ ਵੀ ਨਹੀਂ ਕੋਈ ਤਕਲੀਫ ਹੋਣੀ ਹੈਗੀ ਕੱਟੇ ਨੂੰ। ਦੇਖਿਓ ਕਿੰਨੇ ਵਧੀਆ ਐਨ ਸਾਫ਼ ਤਰੀਕੇ ਨਾਲ ਨੱਥ ਪਾਵਾਂਗੇ। ਲੋ ਆ ਪਾਤੀ, ਦੇਖੋ ਨੱਥ, ਬਿਲਕੁਲ ਨਹੀਂ ਪਤਾ ਲੱਗਦਾ ਨੱਥ ਵੀ ਪਈ ਆ ਕਿ ਨਹੀਂ। ਦੇਖੋ ਵੀ ਸਾਫ਼ ਆ, ਬਿਲਕੁਲ ਵੀ ਬਲੀਡਿੰਗ ਖੂਨ ਵਗੈਰਾ। ਹੁਣ ਐ ਦੱਸ, ਇਹਦੇ ਨੱਥ ਪਾਈ ਆ, ਖੂਨ ਖਾਨ ਚੱਲਿਆ ਤਾਂ ਨਹੀਂ?
ਨਾ ਜੀ ਨਾ।
ਐਨ ਪੈ ਗਈ ਨਾ ਵਧੀਆ?
ਹਾਂ ਜੀ ਹਾਂ।
ਕੋਈ ਦਿੱਕਤ ਤਾਂ ਨਹੀਂ ਕਿਸੇ ਤਰ੍ਹਾਂ?
ਨਾ ਜੀ, ਕੋਈ ਦਿੱਕਤ ਨਹੀਂ ਹੈਗੀ।
ਠੀਕ ਆ। ਲਓ ਵੀ ਆ ਨੱਥ ਪਾਈ ਆ ਕੱਟੇ ਦੇ, ਦੇਖੋ ਜਮਾ ਬਿਲਕੁਲ ਵੀ ਬਲੀਡਿੰਗ ਨਹੀਂ ਹੋਈ ਹੈਗੀ ਨੱਕ 'ਚ। ਦੇਖੋ ਸੁੱਕਾ ਪਿਆ।